ਜੈ ਜੀ ਦਾ ਮੈਂ ਤਰਮਿੰਦਰ ਸਿੰਘ ਐਸਡੀਓ ਹਰਿਆ ਸਾਬ ਡਿਵੀਜ਼ਨ ਹਰਿਆ ਸਾਬ ਡਿਵੀਜ਼ਨ ਚਲਸੋਤ ਵਿਭਾਗ ਤੋਂ ਹਾਂ ਜੀ ਤਾਂ ਸਰ ਇਹ ਪੰਜਾਬ ਸਰਕਾਰ ਨੂੰ ਪੰਜਾਬ ਦੇ ਖੇਤਾਂ ਤੱਕ ਪਾਣੀ ਪਹੁੰਚਾਉਣ ਦੀ ਨਹੀਂ ਕੀਤੀ ਹੈ ਉਹ ਸਾਹਤ ਜਿਹੜੀ ਲਹਿਰ ਬਣ ਰਹੀ ਹੈ ਹਾਂਜੀ ਤਾਂ ਅੱਜ ਜਿਹੜੀ ਲਹਿਰ ਦੇ ਜਿਹੜਾ ਫਿਰ ਦੁਬਾਰਾ ਜਿਹੜਾ ਕਿਸਾਨਾਂ ਆਪਣੇ ਪੰਜਾਬ ਤੋਂ ਜਿਹੜਾ ਕੰਪੈਨ ਰਸੇ ਫਸਲ ਕੀਤੀ ਹੈ ਉਸ ਦੇ ਉੱਤੇ ਅੱਜ ਬਿਲਾਵ ਪੁਲਿਸ ਤੇ ਤਾਂ ਕੋਲੋਂ ਜਿਹੜਾ ਦੁਬਾਰਾ ਜਿਹੜਾ ਉਹਨੂੰ ਪਾਇਆ ਜਾ ਰਿਹਾ ਹੈ ਕੀ ਹੈ ਇਸ ਬੰਦ ਵਿੱਚ ਆਪਾਂ ਦੱਸਿਆ ਜਉਣਾ ਕਿ ਡੂਮਣੀਆ ਰਾਜਵਾ ਸਿਸਟਮ ਜਿਹੜਾ ਆ ਇਹਦੇ ਵਿੱਚੋਂ ਇਹ ਸਿਸਟਮ ਕਾਫੀ ਸਮੇਂ ਤੋਂ ਵੰਡਣ ਪਿਆ ਸੀ ਤੇ ਜਿਹੜੇ ਕਿਸਾਨ ਆ ਉਹਨਾਂ ਵੱਲੋਂ ਏਸੀਆਂ ਜਿਮੀਆਂ ਨੂੰ ਆਪਣੀਆਂ ਜ਼ਮੀਨਾਂ ਦੇ ਵਿੱਚ ਰਲਾ ਲਿਆ ਗਿਆ ਸੀ ਇਸ ਦੀ ਨਿਸ਼ਾਨਦੇਹੀ ਕਰਾਈ ਗਈ ਸੀ ਝੋਨੇ ਦੇ ਵੇਲੇ ਔਰ ਉਦੋਂ ਝੋਨੇ ਲੱਗੇ ਸੀ ਅਸੀਂ ਜੱਟਾਂ ਕਿਸਾਨਾਂ ਦੀ ਕਿਸੇ ਦੀ ਫਸਲ ਨਸ਼ਟਲੀ ਕੀਤੀ ਉਹਨਾਂ ਨੂੰ ਇਹ ਕਿਹਾ ਗਿਆ ਕਿ ਭਾਈ ਕਿਸਾਨ ਆਪਣੀ ਫਸਲ ਵਧਣ ਤੋਂ ਬਾਅਦ ਖਾਲੀ ਕਰ ਦਿੱਤਾ ਹੈ ਤੁੰਤੂ ਕਿਸਾਨਾਂ ਨੇ ਉਹਨਾਂ ਨੂੰ ਖਾਲੀ ਨਹੀਂ ਕੀਤਾ ਗਿਆ ਉਸ ਤੋਂ ਵਾਦਾ ਵੀ ਉਹਨਾਂ ਨੂੰ ਕੜਕਦੇ ਵਾਦਾ ਵੀ ਉਹਨਾਂ ਨੂੰ ਕਿਹਾ ਗਿਆ ਕਿ ਪਾਈ ਨੂੰ ਖਾਲੀ ਕਰ ਦਿੱਤਾ ਜਾਏ ਉਹਨਾਂ ਨੂੰ ਅਜੇ ਤੱਕ ਖਾਲੀ ਨਹੀਂ ਕੀਤਾ ਗਿਆ ਤੇ ਹੁਣ ਪ੍ਰਚਾਰ ਹਰ ਜਿਹੜਾ ਪ੍ਰਸ਼ਾਸਨ ਦੀ ਮੱਦੇਨਜ਼ਰ ਜਿਹੜਾ ਸਾਰੀ ਜ਼ਮੀਨ ਹੈ ਉਹਨੂੰ ਖਾਲੀ ਕਰਾਇਆ ਜਾ ਰਿਹਾ ਤੇ ਜਿਹੜਾ ਜਿਹੜਾ ਰੁਕਿਆ ਕੰਮ ਹੈ ਉਹਨੂੰ ਭਾਰਤ ਕਰੋ ਚਾਲੂ ਕਰਵਾਇਆ ਜਾ ਰਿਹਾ ਹੈ ਸਰ ਕਮੇਟੀ ਵੀ ਬਣਾਈ ਗਈ ਹੈ ਜੀ ਆਪਣੇ ਸਤਾਵ ਦੇ ਹਾਂਜੀ ਸਲਾਹਕਾਰ ਕਮੇਟੀ ਦੀ ਗਰਤ ਕੀਤੀ ਗਈ ਸੀ ਸਲਾਹਕਾਰ ਕਮੇਟੀ ਨੂੰ ਜਿਹੜੇ ਜਿਹੜੇ ਇੱਥੇ ਆਬਜੈਕਸ਼ਨ ਸੀ ਜਿਵੇਂ ਉਹਨਾਂ ਦਾ ਮੁੱਦਾ ਸੀ ਕਿ ਇਹਨੂੰ ਜਿਹੜਾ ਪਾਣੀ ਨੂੰ ਅੱਗੇ ਦਰਿਆ ਦੇ ਨਾਲ ਜੋੜਿਆ ਜਾਏ ਉਹਨਾਂ ਦੀ ਉਹੀ ਤਜਵੀਜ਼ ਕਰ ਦਿੱਤੀ ਗਈ ਆ ਪਰੰਤੂ ਕਿਉਂਕਿ ਜਿਹੜੀ ਪਾਈਪ ਲਾਈਨ ਪਾਈ ਜਾਣੀ ਆ ਉਹ ਨਿੱਜੀ ਜ਼ਮੀਨ ਦੇ ਵਿੱਚ ਪਾਈ ਜਾਣੀ ਆ ਜੇਕਰ ਸਰਕਾਰੀ ਜ਼ਮੀਨ ਤੇ ਅਸੀਂ ਕੰਮ ਨਹੀਂ ਕਰਦੇਵਾਗੇ ਤਾਂ ਨਿੱਜੀ ਜ਼ਮੀਨ ਤੇ ਕੋਈ ਕਿਵੇਂ ਕਰਨ ਦੇਵੇਗਾ ਜਿੱਦਾਂ ਸਰਕਲ ਇਕਾਈਆਂ ਦੇ ਵਿੱਚ ਘਰ ਵੀ ਆ ਰਹੇ ਆਆਂ ਮੋਟਰਾਂ ਵੀ ਆ ਰਹੀਆਂ ਆ ਇਸ ਬਾਰੇ ਕੀ ਜਿਹੜਾ ਨਜਾਇਜ਼ ਕਬਜ਼ਾ ਆ ਜੀ ਉਹ ਨਜਾਇਜ਼ ਹੀ ਰਹਿੰਦਾ ਜੀ ਜਿੱਥੇ ਮਰਜ਼ੀ ਹੋਵੇ ਜੀ ਇਹ ਤਾਂ ਜੇ ਕਿਸੇ ਨੇ ਹੋਇਆ ਤੁਸੀਂ ਮੇਰੇ ਕੋ ਸਾਇਦ ਤੀਸਰੀ ਦਾ ਚੌਥੀ ਜਿਹੜੀ ਤੁਹਾਡਾ ਸਵਾਲ ਆ ਜੀ ਤੇ ਮੇਰਾ ਜਵਾਬ ਇਹ ਹੀ ਹੋਏਗਾ ਜੀ ਤੁਹਾਨੂੰ ਬਾਰ ਬਾਰ ਸਵਾਲ ਨੂੰ ਇਹਨਾਂ ਨੋਟਿਸ ਦਿੱਤੇ ਗਏ ਨੇ ਉਹ ਨਹੀਂ ਖਾਲੀ ਕਰਨਗੇ ਆ ਫਿਰ ਪ੍ਰਸ਼ਾਸਨ ਦੀ ਮੱਤ ਦੇ ਨਾਲ ਹਟਾਏ ਜਾਣਗੇ ਜੀ ਅਗਲੀ ਕਾਰਵਾਈ ਇਹ ਲੈਂਡ ਦੀ ਪ੍ਰੋਜੈਕਸ਼ਨ ਤੋਂ ਬਾਅਦ ਜਿਹੜਾ ਕੰਮ ਨੂੰ ਉਹਨੂੰ ਸ਼ੁਰੂ ਕੀਤਾ ਜਾ ਰਿਹਾ ਜੀ ਇਹ ਕੰਮ ਨੂੰ ਸ਼ੁਰੂ ਕੀਤਾ ਜਾ ਰਿਹਾ ਜਲਦ ਹੋਊਗਾ ਤੇ ਇਹ ਜਿਹੜਾ ਸਿਸਟਮ ਆਇਆ ਤੇ ਤਿੰਨ ਪਾਰ ਨੇ ਗੁੰਮਣੀ ਵਾਲਾ ਰਾਜਵਾ ਗੁੰਮਣੀ ਵਾਲਾ ਮਾਈਨਰ ਅਤੇ ਸੁਭਰਾਓ ਮਾਈਨਰ ਇਹਦੇ ਨਾਲ ਕਰਤੋਵਾਲ ਭੂ ਅਤੇ ਸਭਰਾਉ ਡੁੰਮਣੀ ਵਾਲਾ ਗਦਾਈ ਦੇ ਆਦੀ ਪਿੰਡਾਂ ਨੂੰ ਪਾਣੀ ਦਿੱਤਾ ਜਾਣਾ ਤੇ ਜਿਹੜੇ ਕਿਸਾਨ ਜਿੰਬੇ ਨੇ ਸਾਡੇ ਲਈ ਨਿੱਜੀ ਨੀਂਦਾਂ ਦੇ ਜਿਹੜੇ ਪਾਈਪਲਾਈਨ ਪਾਏ ਜਾਂਦੇ ਉਹ ਸਾਡੀ ਖੇਤਾਂ ਨੁਕਸਾਨ ਹੋਣਾ ਹੈ ਇਹ ਪਰਪਾਈ ਕੋਣ ਕਰੇਗਾ ਉਹਨਾਂ ਦੇ ਕਿਸਾਨ ਦੀ ਜਿਹੜੀ ਅਕੜ ਦੇ ਮੁਤਾਬਕ ਆ ਜੋ ਪਰਪਾਈ ਜਿਹੜੇ ਆਬਜੈਕਸ਼ਨ ਨੇ ਉਹ ਨਿੱਜੀ ਤੌਰ ਤੇ ਉਹਨਾਂ ਨੂੰ ਜੋ ਵੀ ਬਜਾਰੀ ਕੀਮਤ ਤੇ ਮੁਆਵਜ਼ੇ ਦੀ ਜਿਹੜੀ ਕਮੇਟੀ ਬਣਾਈ ਗਈ ਹੈ ਜਿਹੜਾ ਪ੍ਰਸ਼ਾਸਨ ਵੱਲੋਂ ਉਹਦਾ ਜੀ ਅਸੈਸਮੈਂਟ ਕੀਤੀ ਜਾ ਰਹੀ ਹੈ ਜੋ ਵੀ ਉਹਨਾਂ ਦਾ ਮੁਆਵਜ਼ਾ ਹੋਏਗਾ ਉਹ ਬਜਾਰੀ ਕੀਮਤ ਦੇ ਉੱਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾ Thank you.